ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਮਹਾਰਾਸ਼ਟਰ ਦੇ ਰਾਏਗੜ੍ਹ 'ਚ ਫਟਿਆ ਟੈਂਕ, ਤਿੰਨ ਦੀ ਹੋਈ ਮੌਤ, ਤਿੰਨ ਅੱਗ 'ਚ ਝੁਲਸੇ। ਪੰਜਾਬ 'ਚ ਹੋਇਆ ਵੱਡਾ ਫੇਰਬਦਲ, 38 IAS ਅਤੇ ਇੱਕ PCS ਅਧਿਕਾਰੀ ਦਾ ਹੋਇਆ ਤਬਾਦਲਾ। ਚੰਡੀਗੜ੍ਹ ਏਅਰਪੋਰਟ ਤੇ ਲੱਗੇਗਾ ਸ਼ਹੀਦ ਭਗਤ ਸਿੰਘ ਦਾ ਬੁੱਤ, 28 ਸਤੰਬਰ ਨੂੰ ਹੋਵੇਗਾ ਉਦਘਾਟਨ। PSPCL ਮੁਲਾਜ਼ਮਾਂ ਦੀ ਨਹੀਂ ਸੁਣੀ ਗਈਆਂ ਮੰਗਾਂ, ਉਹਨਾਂ ਨੇ ਹੜਤਾਲ 'ਚ ਕੀਤਾ ਵਾਧਾ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਵਰੇਗਾ ਜ਼ੋਰਦਾਰ ਮੀਂਹ, ਆਉਣ ਵਾਲੇ ਦਿਨਾਂ 'ਚ ਮੌਸਮ ਰਹੇਗਾ ਸੁਹਾਵਣਾ, ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਅਪਡੇਟ। bibi jagir kaur ਨੇ ਖੋਲ੍ਹ ਦਿੱਤਾ ਪੰਜਾਬ ਸਰਕਾਰ ਖਿਲਾਫ ਮੋਰਚਾ। ਚੰਡੀਗੜ੍ਹ ਦੀ ਕੋਠੀ ਦੇ ਉੱਤੇ ਗ੍ਰਨੇਡ ਨਾਲ ਹਮਲੇ ਕਰਨ ਵਾਲਿਆਂ ਦੀ ਹੋਈ ਪਹਿਚਾਣ, ਹੋਰ ਵੀ ਕਈ ਹੋਏ ਵੱਡੇ ਖੁਲਾਸੇ। partap singh bajwa ਨੇ ਇੱਕ ਵਾਰ ਫੇਰ ਮਾਨ ਸਰਕਾਰ ਤੇ ਕੱਸਿਆ ਸਿਕੰਜਾ, ਕਿਹਾ ਕਿ 2.5 ਸਾਲਾਂ ਦੀ ਕਾਰਜਕਾਰੀ 'ਚ ਪੰਜਾਬ ਨੂੰ ਸਭ ਤੋਂ ਕਰਜ਼ ਵਾਲਾ ਸੂਬਾ ਬਣਾ ਦਿੱਤਾ। ਰਿਸ਼ਤੇ ਫੇਰ ਹੋਏ ਤਾਰ-ਤਾਰ, ਆਪਣੇ ਭੈਣ ਨਾਲ ਚਚੇਰੇ ਭਰਾ ਨੇ ਕੀਤਾ ਜ਼ਬਰ ਜਨਾਹ। ਪੰਜਾਬ ਦੇ ਵਿੱਚ ਤੜਕਸਾਰ NIA ਨੇ ਅੰਮ੍ਰਿਤਪਾਲ ਦੇ ਰਿਸ਼ਤੇਦਾਰਾਂ ਦੇ ਘਰ ਮਾਰੀ ਰੇਡ। ਦਿੱਲੀ ਸ਼ਰਾਬ ਘੁਟਾਲੇ ਮਾਮਲੇ 'ਚ ਕੇਜਰੀਵਾਲ ਦੀ ਜ਼ਮਾਨਤ ਤੇ ਸੁਪਰੀਮ ਕੋਰਟ ਅੱਜ ਕਰੇਗੀ ਸੁਣਵਾਈ। ਵੱਡੀ ਵਾਰਦਾਤ ਨਾਲ ਮੁੜ ਦਹਿਲਿਆ ਪੰਜਾਬ, ਆਪ ਆਗੂ ਦਾ ਗੋਲੀਆਂ ਮਾਰ ਕੇ ਕਰ ਦਿੱਤਾ ਕਤਲ। ਆਰਜੀਕਰ ਹਸਪੀਟਲ 'ਚ ਘੁਟਾਲੇ ਮਾਮਲੇ ਵਿਖੇ ਈਡੀ ਨੇ ਕਈ ਥਾਵਾਂ ਤੇ ਕੀਤੀ ਛਾਪੇਮਾਰੀ। ਪੂਰੀ ਜ਼ੋਰਾਂ ਤੇ ਚੱਲ ਰਹੀ ਭਾਜਪਾ ਦੀ ਮੈਂਬਰਸ਼ਿਪ ਮੁਹਿੰਮ, ਆਟੋ ਚਾਲਕ ਤੇ ਦਿਹਾੜੀਦਾਰਾਂ ਨੂੰ ਵੀ ਬਣਾਇਆ ਮੈਂਬਰ। ਟ੍ਰੇਨ 'ਚ ਲਈ ਫਿਰਦਾ ਸੀ 68 ਕਿਲੋ ਸੋਨਾ, ਚੈਕਿੰਗ ਦੌਰਾਨ ਕੀਤੀ ਬਦਤਮੀਜ਼ੀ ਤਾਂ ਪੁਲਿਸ ਨੇ ਕੀਤਾ ਕਾਬੂ। ਇੱਕ ਵਾਰ ਫੇਰ ਚੋਰਾਂ ਨੇ ਰੱਬ ਦੇ ਘਰੇ ਮਾਰਿਆ ਡਾਕਾ, ਕਈ ਜ਼ਿਆਦਾ ਸੋਨਾ ਅਤੇ ਚੜਾਵਾ ਲੈ ਕੇ ਹੋਏ ਫਰਾਰ, CCTV footage ਨਾਲ ਕੀਤੀ ਤੋੜਭੰਨ। ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੋਣ ਜਾ ਰਿਹਾ ਹੈ ਫ੍ਰੀ, ਹੁਣ ਨਹੀਂ ਭਰਨਾ ਪਵੇਗਾ ਟੈਕਸ, ਪੰਜਾਬ ਸਰਕਾਰ ਨੇ ਕੀਤਾ ਵੱਡਾ ਐਲਾਨ, ਨੋਟੀਫਿਕੇਸ਼ਨ ਵੀ ਹੋਇਆ ਜਾਰੀ। lawrence bishnoi ਤੇ ਗੋਲਡੀ ਬਰਾੜ ਨੇ ਇੱਕ ਵਾਰ ਫੇਰ ਚਲਾਈਆਂ ਗੋਲੀਆਂ, ਕਤਲ ਕਰਨ ਤੋਂ ਬਾਅਦ ਲਈ ਆਪਣੇ ਸਿਰ ਜ਼ਿੰਮੇਵਾਰੀ। 13 ਸਤੰਬਰ ਨੂੰ ਅਪਡੇਟ ਹੋਏ ਪੈਟਰੋਲ ਅਤੇ ਡੀਜ਼ਲਾਂ ਦੇ ਨਵੇਂ ਰੇਟ। ਗਣਪਤੀ ਬੱਪਾ ਦੀ ਮੂਰਤੀ ਨਾਲ 4 ਤੋਲੇ ਸੋਨੇ ਦੀ ਚੈਨ ਦਾ ਵੀ ਕੀਤਾ ਵਿਸਰਜਨ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।